ਲੰਘੇ ਦਿਨ ਸੀਐਮ ਭਗਵੰਤ ਮਾਨ ਦੇ ਵੱਲੋਂ ਸੁਖਵਿਲਾਸ ਹੋਟਲ ਦੇ ਉੱਤੇ ਵੱਖਰੀਆਂ ਵੱਖਰੀਆਂ ਟਿੱਪਣੀਆਂ ਕੀਤੀਆਂ ਗਈਆਂ, ਯਾਨੀ ਕਿ ਸੁਖਵਿਲਾਸ ਹੋਟਲ ਕਿਸ ਤਰ੍ਹਾਂ ਹੋਂਦ ਵਿੱਚ ਆਇਆ ਉਸ ਦੇ ਬਾਰੇ ਚਰਚਾਵਾਂ ਕੀਤੀਆਂ ਗਈਆਂ। ਸਾਰੇ ਪ੍ਰੂਫ ਸੀਐਮ ਭਗਵੰਤ ਮਾਨ ਸਾਹਮਣੇ ਰੱਖਦੇ ਨਜ਼ਰ ਆਏ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਕਿਵੇਂ ਬਾਦਲ ਪਰਿਵਾਰ ਨੇ ਆਪਣੀ ਹੀ ਕੁਝ ਕੰਪਨੀਆਂ ਦੇ ਨਾਂ ਦੇ ਉੱਤੇ ਪਹਿਲਾਂ ਜ਼ਮੀਨਾਂ ਐਕਵਾਇਰ ਕੀਤੀਆਂ ਤੇ ਉਹਨਾਂ ਜ਼ਮੀਨਾਂ ਨੂੰ ਆਪ ਖਰੀਦ ਕੇ ਤੇ ਉਸ ਤੋਂ ਬਾਅਦ ਉਸ ਉੱਤੇ ਸੁਖਵਿਲਾਸ ਹੋਟਲ ਦਾ ਨਿਰਮਾਣ ਕੀਤਾ ਗਿਆ। ਜੰਗਲਾਤ ਵਿਭਾਗ ਦੀ ਜ਼ਮੀਨ ਦੱਸੀ ਗਈ ਔਰ ਜੰਗਲਾਤ ਵਿਭਾਗ ਦੀ ਜ਼ਮੀਨ ਦੇ ਵਿੱਚੋਂ ਕੁਝ 20 ਤੋਂ 21 ਏਕੜ ਜ਼ਮੀਨ ਜਿਹੜੀ ਹੈ ਉਹ ਆਪਣੇ ਨਾਮ ਤੇ ਖਰੀਦ ਕੇ ਤੇ ਉਸ ਨੂੰ ਕਮਰਸ਼ੀਅਲੀ ਯੂਜ਼ ਕਰਨ ਦਾ ਪ੍ਰੋਗਰਾਮ ਜਿਹੜਾ ਹੈ ਉਹ ਬਾਦਲ ਪਰਿਵਾਰ ਦੇ ਵੱਲੋਂ ਬਣਾਇਆ ਗਿਆ। ਇਹ ਸੀਐਮ ਭਗਵੰਤ ਮਾਨ ਨੇ ਸਿੱਧੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਨੇ, ਬਾਦਲ ਪਰਿਵਾਰ ਦੇ ਉੱਤੇ ਸਿੱਧੇ ਇਲਜ਼ਾਮ ਲਾਏ ਨੇ। ਇੱਥੋਂ ਤੱਕ ਕਿ ਸੁਖਵਿਲਾਸ ਦੀ ਸ਼ੇਅਰ ਹੋਲਡਿੰਗ ਬਾਰੇ ਵੀ ਚਰਚਾਵਾਂ ਕੀਤੀਆਂ, ਕਿੰਨੇ ਸ਼ੇਅਰਸ ਸੁਖਬੀਰ ਸਿੰਘ ਬਾਦਲ ਦੇ ਕੋਲ ਨੇ ਤੇ ਕਿੰਨੇ ਸ਼ੇਅਰਸ ਹਰਸਿਮਰਤ ਕੌਰ ਬਾਦਲ ਦੇ ਕੋਲ ਨੇ, ਇਹਨਾਂ ਬਾਰੇ ਵੀ ਚਰਚਾਵਾਂ ਜਿਹੜੀਆਂ ਨੇ ਉਹ ਡੂੰਘਾਈ ਦੇ ਨਾਲ ਕੀਤੀਆਂ ਗਈਆਂ। ਖੈਰ, ਇਸ ਮਾਮਲੇ ਦੇ ਉੱਤੇ ਪਰਮਬੰਸ ਰੋਮਾਣਾ ਦਾ ਜਵਾਬ ਸਾਹਮਣੇ ਆਇਆ। ਉਹਨਾਂ ਨੇ ਵਿਸਥਾਰਪੂਰਵਕ ਇੱਕ ਜਵਾਬ ਦਿੱਤਾ ਔਰ ਉਹਨਾਂ ਨੇ ਆਪਣੇ ਜਵਾਬ ਦੇ ਵਿੱਚ ਇਹੀ ਜ਼ਾਹਿਰ ਕੀਤਾ ਹੈ ਕਿ ਸੀਐਮ ਭਗਵੰਤ ਮਾਨ ਆਪਣੀਆਂ ਕਮੀਆਂ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦੇ ਪਏ ਸੀ। ਆਪਣੀਆਂ ਕਮੀਆਂ ਨੂੰ ਛੁਪਾਉਣ ਖਾਤਰ ਹੀ ਸੀਐਮ ਭਗਵੰਤ ਮਾਨ ਨੇ ਇਹ ਪ੍ਰੈਸ ਕਾਨਫਰੰਸ ਕੀਤੀ ਹੈ। ਇਹ ਪਰਮਬੰਸ ਰੋਮਾਣਾ ਦਾ ਦਾਅਵਾ ਸੀ। ਉਹਨਾਂ ਨੇ ਕਿਹਾ ਕਿ ਹਾਲ ਹੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਸੜਕਾਂ ਤੇ ਬੈਠੇ ਹੋਏ ਨੇ ਔਰ ਉਸ ਅੰਦੋਲਨ ਦੌਰਾਨ ਕੁੱਲ ਮਿਲਾ ਕੇ 7 ਕਿਸਾਨਾਂ ਦੀ ਮੌਤ ਹੋ ਜਾਂਦੀ ਹੈ, 250 ਤੋਂ 300 ਜ਼ਖਮੀ ਹੁੰਦੇ ਨੇ, ਪਰ ਆਪਣੀ ਨਾਕਾਮਯਾਬੀ ਲੁਕਾਉਣ ਦੇ ਖਾਤਰ ਇਹ ਸਭ ਕੁਝ ਕੀਤਾ ਗਿਆ ਹੈ। ਇਹ ਅਕਾਲੀ ਦਲ ਦੇ ਪਰਮਬੰਸ ਰੋਮਾਣਾ ਦਾ ਦਾਅਵਾ ਆ। ਉਹਨਾਂ ਨੇ ਇਲਜ਼ਾਮ ਲਗਾਇਆ ਪੰਜਾਬ ਸਰਕਾਰ ਦੇ ਉੱਤੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ, ਸੁਖਵਿਲਾਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਸਾਫ਼ ਦੱਸਿਆ ਕਿ ਕਿਵੇਂ 21 ਏਕੜ ਜ਼ਮੀਨ ਐਕਵਾਇਰ ਕੀਤੀ ਗਈ, ਕਿਵੇਂ ਆਪਣੀਆਂ ਹੀ ਕੁਝ ਕੰਪਨੀਆਂ ਦੇ ਨਾਂ ਦੇ ਉੱਤੇ ਇਹ ਜ਼ਮੀਨ ਖਰੀਦੀ ਗਈ, ਪਾਕਟਸ ਜਿਹੜੀਆਂ ਨੇ ਉਹ ਖਰੀਦੀਆਂ ਗਈਆਂ ਤੇ ਉਸ ਤੋਂ ਬਾਅਦ ਇਹਨਾਂ ਕੰਪਨੀਆਂ ਤੋਂ ਸੁਖਬੀਰ ਬਾਦਲ ਨੇ ਆਪਣੀਆਂ ਹੀ ਕੰਪਨੀਆਂ ਤੋਂ ਆਪਣੀ ਹੀ ਕੰਪਨੀ ਦੇ ਵਿੱਚ ਖਰੀਦ ਕਰਵਾ ਲਈ ਗਈ। ਖੈਰ, ਇਹਨਾਂ ਚੀਜ਼ਾਂ ਤੋਂ ਬਾਅਦ CLUs ਦਾ ਜ਼ਿਕਰ ਕੀਤਾ ਗਿਆ, ਉਹਨਾਂ ਦੇ ਉੱਤੇ ਵੀ ਪਰਮਬੰਸ ਰੋਮਾਣਾ ਨੇ ਵਿਸਥਾਰਪੂਰਵਕ ਟਿੱਪਣੀ ਕੀਤੀ ਹੈ, ਉਹਨਾਂ ਨੇ ਆਪਣਾ ਪੱਖ ਰੱਖਿਆ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਦਲਾਂ ਦੇ ਸੁੱਖ ਵਿਲਾਸ ਨੂੰ ਬਚਾਉਣ ਵਾਸਤੇ ਅਕਾਲੀ ਦਲ ਦੇ ਆਗੂ ਕਿਉਂ ਇੰਨੀ ਤੀਵਰਤਾ ਦੇ ਨਾਲ ਲੱਗੇ ਹੋਏ ਨੇ? ਪਰਮਬੰਸ ਰੋਮਾਣਾ ਕਿਉਂ ਇੱਕ ਹੋਟਲ ਨੂੰ ਬਚਾਉਣ ਖਾਤਰ, ਇੱਕ ਹੋਟਲ ਦੇ ਇਤਿਹਾਸ ਨੂੰ ਬਚਾਉਣ ਖਾਤਰ ਉਹ ਇਸ ਤਰ੍ਹਾਂ ਲੱਗੇ ਹੋਏ ਨੇ? ਉਹਨਾਂ ਨੇ ਸਾਫ਼ ਕਿਹਾ ਆ ਕਿ ਸੀਐਮ ਭਗਵੰਤ ਮਾਨ ਦੀ ਟਿੱਪਣੀ ਸੀ ਕਿ ਸੁੱਖ ਵਿਲਾਸ ਦੀਆਂ ਕੰਧਾਂ ਜਿਹੜੀਆਂ ਨੇ ਉਹ ਲੋਕਾਂ ਦੇ ਖੂਨ ਪਸੀਨੇ ਨਾਲ ਬਣੀਆਂ ਹੋਈਆਂ ਨੇ, ਪਰ ਉਹਨਾਂ ਨੇ ਇਸ ਗੱਲ ਨੂੰ ਖਾਰਜ ਕਰਦਿਆਂ ਸੀਐਮ ਭਗਵੰਤ ਮਾਨ ਉੱਤੇ ਹੀ ਦਾਰੋਮਦਾਰ ਸੁੱਟ ਦਿੱਤਾ। ਉਹਨਾਂ ਨੇ ਸਗੋਂ ਇਹ ਕਹਿ ਦਿੱਤਾ ਕਿ ਸੀਐਮ ਭਗਵੰਤ ਮਾਨ ਦੇ ਉੱਤੇ ਸਿੱਧਾ ਇਲਜ਼ਾਮ ਹੈ ਸ਼ੁਭਕਰਨ ਸਿੰਘ ਦੀ ਮੌਤ ਦਾ, ਉਸ ਦੀ ਸ਼ਹਾਦਤ ਦਾ।
ਉਹਨਾਂ ਨੇ ਇਹ ਸ਼ਹਾਦਤ ਸੀਐਮ ਭਗਵੰਤ ਮਾਨ ਦੇ ਮੋਢਿਆਂ ਦੇ ਉੱਤੇ ਸੁੱਟ ਦਿੱਤੀ। ਖੈਰ, ਇਹਨਾਂ ਚੀਜ਼ਾਂ ਨੂੰ ਸਾਫ਼ ਤੌਰ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਦੇ ਜ਼ਰੀਏ ਪੇਸ਼ ਕੀਤਾ ਗਿਆ। ਪਰਮਬੰਸ ਰੋਮਾਣਾ ਦੇ ਵੱਲੋਂ CLUs ਤੋਂ ਲੈ ਕੇ ਹਰ ਐਗਰੀਮੈਂਟ ਦੇ ਉੱਤੇ ਜਿਹੜੀਆਂ ਚਰਚਾਵਾਂ ਸੀਐਮ ਭਗਵੰਤ ਮਾਨ ਨੇ ਕੀਤੀਆਂ, ਉਹਨਾਂ ਦਾ ਜ਼ਿਕਰ ਜਿਹੜਾ ਆ ਉਹ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕੀਤਾ ਗਿਆ। ਪਰ ਇੱਥੇ ਹੀ ਹੈਰਾਨੀ ਦੀ ਗੱਲ ਇਹ ਉੱਠਦੀ ਹੈ ਕਿ ਕਿਉਂ ਇੱਕ ਹੋਟਲ ਨੂੰ ਬਚਾਉਣ ਦੇ ਖਾਤਰ ਪਰਮਬੰਸ ਰੋਮਾਣਾ ਸਾਹਮਣੇ ਆ ਗਏ, ਜਦ ਕਿ ਸਿੱਧਾ ਨਿਸ਼ਾਨਾ ਸੀਐਮ ਭਗਵੰਤ ਮਾਨ ਨੇ ਬਾਦਲ ਪਰਿਵਾਰ ਦੇ ਉੱਤੇ ਸੁੱਟਿਆ ਸੀ। ਜੋ ਵੀ ਹੈ, ਇਹਨਾਂ ਚੀਜ਼ਾਂ ਨੂੰ ਲੈ ਕੇ ਵਿਵਾਦ ਭਖਦਾ ਨਜ਼ਰ ਆ ਰਿਹਾ। ਪਰਮਬੰਸ ਰੋਮਾਣਾ ਨੇ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਜੋ ਗੱਲਾਂ ਪਰਮਬੰਸ ਰੋਮਾਣਾ ਬੋਲਦੇ ਨਜ਼ਰ ਆਉਂਦੇ ਨੇ, ਆਓ ਸੁਣਦੇ ਹਾਂ।
ਕੱਲ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਪੰਜਾਬ ਦੇ ਮੌਜੂਦਾ ਹਾਲਾਤਾਂ ਤੋਂ ਧਿਆਨ ਭਟਕਾਉਣ ਵਾਸਤੇ, ਫੋਕਸ ਲੋਕਾਂ ਦਾ ਡਾਇਵਰਟ ਕਰਨ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇੱਕ ਬੇਸਲੈਸ ਝੂਠਾਂ ਦਾ ਪਲੰਦਾ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਕਿ ਅੱਜ ਦੇ ਮੌਜੂਦਾ ਹਾਲਾਤਾਂ ਤੋਂ ਲੋਕਾਂ ਦਾ ਧਿਆਨ ਹਟ ਸਕੇ। ਅੱਜ ਪੰਜਾਬ ਦੇ ਵਿੱਚ ਹਾਲਾਤ ਬਣੇ ਕੀ ਹੈ? ਤਕਰੀਬਨ 20 ਦਿਨ ਹੋ ਗਏ ਪੰਜਾਬ ਦਾ ਕਿਸਾਨ ਹਰਿਆਣੇ ਦੇ ਬਾਰਡਰ ਤੇ ਬੈਠਾ। ਹਰਿਆਣੇ ਦੇ ਬਾਰਡਰ ਤੇ ਹਰਿਆਣਾ ਸਰਕਾਰ ਵੱਲੋਂ ਹਮਲੇ ਕੀਤੇ ਜਾ ਰਹੇ ਆ ਪੰਜਾਬ ਦੇ ਕਿਸਾਨਾਂ ਤੇ, ਪੰਜਾਬ ਦੇ ਨੌਜਵਾਨਾਂ ਤੇ। ਡਰੋਨ ਰਾਹੀਂ ਗੋਲੀਆਂ ਚਲਾਈਆਂ ਗਈਆਂ, ਪੈਲੇਟਸ ਸਿੱਟੇ, ਪੈਲੇਟਸ ਫੋੜੇ ਗਏ, ਰਬੜ ਬੁਲੇਟਸ ਮਾਰੇ ਗਏ, ਹਰ ਤਰ੍ਹਾਂ ਦਾ ਹਮਲਾ ਹੋਇਆ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਵੀ ਹੋਇਆ। ਇਹਨਾਂ ਦੇ ਆਪਦੇ ਹੈਲਥ ਮਿਨਿਸਟਰ ਦਾ ਬਿਆਨ ਹੈ ਕਿ 250 ਤੋਂ ਉੱਪਰ ਪੰਜਾਬ ਦਾ ਕਿਸਾਨ, ਪੰਜਾਬ ਦਾ ਨੌਜਵਾਨ ਹਰਿਆਣੇ ਵੱਲੋਂ ਕੀਤੇ ਹਮਲੇ 'ਚ ਜ਼ਖਮੀ ਹੋ ਗਿਆ ਤੇ ਕਈ ਤਾਂ ਕ੍ਰਿਟੀਕਲੀ ਜ਼ਖਮੀ ਹੋ ਗਏ, ਅੱਖਾਂ ਦੀ ਰੋਸ਼ਨੀ ਵੀ ਚਲੀ ਗਈ। ਪੰਜਾਬ ਦੇ ਨੌਜਵਾਨਾਂ ਨੂੰ ਹਰਿਆਣੇ ਦੀ ਪੁਲਿਸ ਉੱਥੋਂ ਚੱਕ ਕੇ ਲੈ ਜਾਂਦੀ ਹੈ ਅਗਵਾ ਕਰਕੇ। ਇਹ ਹਾਲਾਤ ਬਣੇ ਹੋਏ ਹੈ ਤੇ ਉਹ 250 ਜਿਹੜਾ ਕਿਸਾਨ ਜ਼ਖਮੀ ਹੋਇਆ ਜਾਂ ਅਗਵਾ ਕੀਤੇ ਗਏ, ਕੋਈ ਉਹਦੇ ਤੇ FIR ਨਹੀਂ ਦਰਜ ਕੀਤੀ ਜਾਂਦੀ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਪੰਜਾਬ ਸਰਕਾਰ ਵੱਲੋਂ। ਇੱਕ ਸਾਡਾ ਨੌਜਵਾਨ ਭਰਾ ਜਿਹੜਾ ਸ਼ਹੀਦ ਹੋਇਆ, ਉਹ ਵੀ ਇੱਕ ਹਫ਼ਤਾ ਪਰਿਵਾਰ ਨੇ ਬਾਡੀ ਰੱਖਣੀ ਪਈ ਕਿ ਅਸੀਂ ਉਹਦੀਆਂ ਅੰਤਿਮ ਰਸਮਾਂ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਤੁਸੀਂ ਇਹਦੇ 'ਚ ਪਰਚਾ ਦਰਜ ਨਹੀਂ ਕਰਦੇ। ਹਫ਼ਤੇ ਬਾਅਦ, ਪ੍ਰੋਟੈਸਟਸ ਦੇ ਬਾਅਦ ਜੇ ਪਰਚਾ ਵੀ ਹੋਇਆ ਤਾਂ ਹੋਇਆ ਕਿ ਜ਼ੀਰੋ FIR ਅਣਪਛਾਤਿਆਂ ਤੇ। ਮੈਂ ਮੁੱਖ ਮੰਤਰੀ ਦੇ ਆਪਦੇ ਲਫ਼ਜ਼ਾਂ 'ਚ ਪਹਿਲਾਂ ਤਾਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਹੈ, ਸ਼ਾਇਦ ਉਹਨੂੰ ਮੇਰੀ ਗੱਲ ਤੋਂ ਆਪਦੇ ਲਫ਼ਜ਼ ਯਾਦ ਆ ਜਾਣਗੇ ਕਿ ਪੁਲਿਸ ਵੀ ਕਦੇ ਅਣਪਛਾਤੀ ਹੋਈ ਹੈ?
ਇਹ ਮੁੱਖ ਮੰਤਰੀ ਆਪ ਕਹਿੰਦਾ ਹੁੰਦਾ ਸੀ। ਅੱਜ ਅਣਪਛਾਤੀ ਪੁਲਿਸ ਤੇ ਪਰਚਾ ਦੇ ਕੇ ਉਹਦੀ ਇਨਵੈਸਟੀਗੇਸ਼ਨ ਜ਼ੀਰੋ FIR ਦੇ ਰਾਹੀਂ ਤੁਸੀਂ haryana police ਨੂੰ ਦੇਤੀ, ਤੇ ਕਿਸ ਤਰ੍ਹਾਂ ਦਾ ਇਨਸਾਫ ਤੁਸੀਂ ਉਮੀਦ ਕਰਦੇ ਹੋ? MSP ਦਾ ਵਾਅਦਾ ਜਿਹੜਾ ਸਰਕਾਰ ਚ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਨੇ, ਅਰਵਿੰਦ ਕੇਜਰੀਵਾਲ ਨੇ, ਇੱਕ ਉਹ 5 ਮਿੰਟਾਂ ਵਾਲੀ ਬੀਬੀ ਹੈ, ਇਹਨਾਂ ਸਾਰਿਆਂ ਨੇ ਕੀਤਾ ਸੀ, ਉਸ ਵਾਅਦੇ ਤੋਂ ਵੀ ਮੁਨਕਰ ਹੋ ਗਏ। ਹਾਲਾਤ ਜਿੰਨੇ ਮਰਜ਼ੀ ਸਟੇਟ ਦੇ ਤੁਸੀਂ ਨਰੇਟ ਕਰ ਜੋ, ਦਿਨ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਹੈ। ਇਹਨਾਂ ਸਾਰੀਆਂ ਚੀਜ਼ਾਂ ਕਰਕੇ ਲੋਕਾਂ ਦਾ ਰੋਹ, ਲੋਕਾਂ ਦਾ ਗੁੱਸਾ, ਲੋਕਾਂ ਦਾ ਰੋਸ ਸਰਕਾਰ ਪ੍ਰਤੀ ਵੱਧਦਾ ਜਾ ਰਿਹਾ ਹੈ। ਤੇ ਸਟੇਜ ਆਰਟਿਸਟ ਹੈ ਜਿਹੜਾ ਪੰਜਾਬ ਦਾ, ਜਿਹਨੂੰ ਕੇਵਲ ਸਟੇਜ ਪਰਫਾਰਮੈਂਸ ਤੇ ਮਸਕਰੀ ਤੋਂ ਇਲਾਵਾ ਹੋਰ ਕੁਝ ਨਹੀਂ ਆਉਂਦਾ, ਸ਼ਾਇਦ ਉਹ ਸਮਝ ਨਹੀਂ ਸਕਿਆ ਕਿ ਸਟੇਜ ਚਲਾਉਣੀ ਤੇ ਸਟੇਟ ਚਲਾਉਣੀ 'ਚ ਬੜਾ ਵੱਡਾ ਅੰਤਰ ਹੈ। ਫਿਰ ਸਟੇਜ ਆਰਟਿਸਟ ਪੰਜਾਬ ਦਾ ਆਉਂਦਾ ਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਵੱਡੀਆਂ ਵੱਡੀਆਂ ਬੇਤੁਕੀਆਂ, ਬੇਬੁਨਿਆਦ, ਵਾਹੀਆਤ ਗੱਲਾਂ ਕਰਦਾ। ਵੈਸੇ ਤਾਂ ਉਹ ਜਿਹੜੀਆਂ ਬੇਵਕੂਫਾਨਾ ਗੱਲਾਂ ਜਿਹੜੀਆਂ ਉਹਦੀਆਂ ਹੈਗੀਆਂ, ਜਵਾਬ ਦੇਣ ਲਾਇਕ ਤਾਂ ਹੈ ਨਹੀਂ, ਪਰ ਜੇ ਕਈ ਵਾਰੀ ਕਿਸੇ ਗੱਲ ਦਾ ਜਵਾਬ ਨਾ ਨਾ ਦਈਏ, ਫਿਰ ਉਹ ਕਿਤੇ ਨਾ ਕਿਤੇ ਪਰਸੈਪਸ਼ਨ ਹੋ ਜਾਂਦੀ ਹੈ ਵੀ ਸਹੀ ਨਾ ਗੱਲ ਕਰਦਾ ਹੋਵੇ। ਸੁਖਵਿਲਾਸ ਦੇ ਕਾਗਜ਼ ਲੈ ਕੇ, ਪਾਲਿਸੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆ ਕੇ ਗੁੰਮਰਾਹ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ। ਮੈਂ ਇੱਕ ਗੱਲ ਜ਼ਰੂਰ ਧਿਆਨ 'ਚ ਪੰਜਾਬ ਦੇ ਲੋਕਾਂ ਦੇ ਤੁਹਾਡੇ ਰਾਹੀਂ ਲਿਆਉਣੀ ਚਾਹੁੰਦਾ। ਪਿਛਲੇ 7 ਸਾਲਾਂ ਤੋਂ ਇਹੀ ਪ੍ਰੈਸ ਕਾਨਫਰੰਸਾਂ, ਇਹੀ ਐਲੀਗੇਸ਼ਨ, ਇਹੀ ਧਮਕੀਆਂ, ਇਹਨੂੰ ਢਾਹ ਦਿਆਂਗੇ ਜੀ, ਇੱਥੇ ਸਕੂਲ ਖੋਲ ਦਿਆਂਗੇ ਜੀ, ਇੱਥੇ ਹਸਪਤਾਲ ਬਣਾ ਦਿਆਂਗੇ ਜੀ। ਇਹ ਪਿਛਲੀ ਸਰਕਾਰਾਂ ਜਿਹੜੀਆਂ, ਚਾਹੇ 5 ਸਾਲ ਕਾਂਗਰਸ ਦੀ ਸਰਕਾਰ ਸੀ, ਉਦੋਂ ਕਾਂਗਰਸੀ ਕਰਦੇ ਰਹੇ, ਤੇ ਹੁਣ 2 ਸਾਲਾਂ ਤੋਂ ਆਮ ਆਦਮੀ ਪਾਰਟੀ, ਇਹਨਾਂ ਦਾ ਰੈਵਨਿਊ ਮਿਨਿਸਟਰ ਹੁਣ ਤਾਂ ਹਟਾਤਾ ਉਹ ਟਮਾਟਰ, ਪਹਿਲਾਂ ਤਾਂ ਉਹ ਕਰਦਾ ਰਿਹਾ ਮਿਣਤੀ ਕਰਾਂਗੇ, ਢਾਹ ਦਿਆਂਗੇ। ਕੱਲ ਮੁੱਖ ਮੰਤਰੀ ਦੀ ਹਾਲ ਵੇਖ ਲਓ, ਕਹਿੰਦਾ ਸੁਖਵਿਲਾਸ ਦੀਆਂ ਜਿਹੜੀਆਂ ਕੰਧਾਂ ਇਹ ਗਾਰੇ ਨਾਲ ਨਹੀਂ, ਲੋਕਾਂ ਦੇ ਖੂਨ ਨਾਲ ਚਿਣੀਆਂ ਹੋਈਆਂ। ਮੈਂ ਮੁੱਖ ਮੰਤਰੀ ਨੂੰ ਯਾਦ ਕਰਾ ਦਿਆਂ ਕਿ ਮੁੱਖ ਮੰਤਰੀ, ਤੇਰੇ ਹੱਥ ਰੰਗੇ ਅੱਜ ਤਾਂ ਪੰਜਾਬ ਦੇ ਨੌਜਵਾਨ ਦੇ ਖੂਨ ਨਾਲ। ਉਸ ਖੂਨ ਦਾ ਦਾਗ ਧੋਣ ਦਾ ਤੂੰ ਜਿਹੜੀ ਕੋਸ਼ਿਸ਼ ਕਰ ਰਿਹਾ ਹੈ, ਉਸ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੋਏਗਾ। ਤੂੰ ਜਦੋਂ ਲੋਕਾਂ 'ਚ ਜਾਏਗਾ, ਤੈਨੂੰ ਲੋਕ ਸਵਾਲ ਕਰਨਗੇ ਉਸ ਮੁੱਦੇ ਤੇ। ਜਿੰਨੀਆਂ ਮਰਜ਼ੀ ਬੇਤੁਕੀਆਂ ਗੱਲਾਂ ਕਰ ਲਾ, ਤੂੰ ਆਪਦਾ ਜਿਹੜਾ ਸ਼ੁਭ ਕਰਨ ਦਾ ਖੂਨ ਤੇਰੇ ਹੱਥਾਂ ਤੇ ਲੱਗਿਆ ਨਾ, ਉਹ ਦਾਗ ਨਹੀਂ ਧੋਤਾ ਜਾਣਾ। ਮੈਂ ਉਹਨੇ ਜਿਹੜੀਆਂ ਪੰਜ ਚਾਰ ਐਲੀਗੇਸ਼ਨਸ ਜਿਹੜੀਆਂ ਮੈਂ ਪੁਆਇੰਟ ਬਾय ਪੁਆਇੰਟ ਨੋਟ ਕੀਤੀਆਂ, ਤੁਹਾਨੂੰ ਵੀ ਕਿਤੇ ਕੋਈ ਮੇਰੀ ਗੱਲ ਕਿਸੇ ਐਲੀਗੇਸ਼ਨ 'ਚ ਤੁਹਾਨੂੰ ਲੱਗ ਜੇ ਕਿ ਮੇਰਾ ਰਿਪਲਾਈ ਰਹਿ ਗਿਆ, ਤਸੱਲੀ ਨਾਲ ਪੁੱਛ ਲਿਓ। ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਸ ਇਸ਼ੂ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜਿਹੜੇ ਲੋਕ ਆਪਦੀਆਂ ਕਮੀਆਂ, ਸਿਆਸਤ ਦੀਆਂ ਲੁੱਟਾਂ ਖੋਹਾਂ, ਚੋਰੀਆਂ ਛੁਪਾਉਣ ਵਾਸਤੇ ਬੇਬੁਨਿਆਦ ਗੱਲਾਂ ਕਰਦੇ ਆ, ਉਹ ਐਕਸਪੋਜ਼ ਹੋਣੇ ਚਾਹੀਦੇ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ। ਮੈਂ ਨੋਟ ਕਰਕੇ ਲਿਆਇਆ ਉਹਦੀ ਸੁਣ ਕੇ ਭਗਵੰਤ ਮਾਨ ਦੀ। ਚਾਰ ਐਲੀਗੇਸ਼ਨ ਉਹਨੇ ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਲਾਏ ਆ। ਪਹਿਲਾ ਐਲੀਗੇਸ਼ਨ ਕਿ ਇਹ ਪੀਐਲਪੀਏ ਦੀ ਜ਼ਮੀਨ ਸੀ, ਡੀਮਡ ਫੋਰੈਸਟ ਸੀ। ਇਹ ਪੀਐਲਪੀਏ ਦੀ ਜ਼ਮੀਨ ਦੇ ਸੀਐਲਯੂ ਦੇਣ ਵਾਸਤੇ ਪੰਜਾਬ ਸਰਕਾਰ ਨੇ ਰੂਲਸ ਬੈਂਡ ਕੀਤੇ ਤੇ ਇਸ ਹੋਟਲ ਦੀ ਕੰਸਟਰਕਸ਼ਨ ਦੀ ਪਰਮਿਸ਼ਨ ਦਿੱਤੀ ਸੀਐਲਯੂਜ਼ ਚੇਂਜ ਕਰਕੇ, ਤੇ ਨਾਲ ਇਹ ਵੀ ਕਿਹਾ ਕਿ ਇਸ ਹੋਟਲ ਦੀ ਪਰਮਿਸ਼ਨ ਮਿਲਣ ਤੋਂ ਬਾਅਦ ਕੈਬਨਿਟ ਨੇ ਜਿਹੜੀ ਉਹ ਪਾਲਿਸੀ ਬਣਾਈ ਸੀ, ਉਹ ਸਕ੍ਰੈਪ ਕਰਤੀ, ਕੇਵਲ ਇਸ ਹੋਟਲ ਨੂੰ ਬੈਨੀਫਿਟ ਦਿੱਤਾ। ਮੈਂ ਸਾਰੇ ਕਾਗਜ਼ ਅੱਜ ਲੈ ਕੇ ਆਇਆ। ਉਹ ਤਾਂ ਹਵਾ 'ਚ ਹੀ ਗੱਲਾਂ ਕਰਦਾ ਸੀ ਨਾ, ਉਹਨੂੰ ਤਾਂ ਆਦਤ ਹੈ। ਤੁਹਾਡੇ ਸਾਹਮਣੇ ਰੱਖ ਦਿਆਂ, ਇਹ ਵੀ ਦੱਸ ਦਿਆਂ ਇਹਦਾ ਕਿ ਜਿਹੜਾ ਪੀਐਲਪੀਏ ਦੀ ਜ਼ਮੀਨ ਹੁੰਦੀ ਹੈ, ਉਹਦਾ ਸੀਐਲਯੂ ਚੇਂਜ ਕਰਨ ਦਾ ਅਧਿਕਾਰ, ਅਥਾਰਟੀ, ਪਾਵਰ ਕੇਵਲ ਤੇ ਕੇਵਲ ਗਵਰਨਮੈਂਟ ਆਫ ਇੰਡੀਆ ਕੋਲੇ ਹੁੰਦੀ ਹੈ। ਪੰਜਾਬ ਸਰਕਾਰ ਕੋਲੇ ਕੋਈ ਅਧਿਕਾਰ ਨਹੀਂ, ਕੋਈ ਅਥਾਰਟੀ ਨਹੀਂ, ਕੋਈ ਪਾਵਰ ਨਹੀਂ, ਕੋਈ ਜੁਰਿਸਡਿਕਸ਼ਨ ਨਹੀਂ ਕਿ ਕਿਸੇ ਵੀ ਪੀਐਲਪੀਏ ਦੀ ਜ਼ਮੀਨ ਦੀ ਸੀਐਲਯੂ ਚੇਂਜ ਕਰ ਸਕੇ। ਸੋ ਇਸ ਕਰਕੇ ਪੰਜਾਬ ਨੂੰ ਉਸ ਵੇਲੇ ਦੀ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ ਹੁੰਦਾ, ਜਾਂ ਪੰਜਾਬ ਸਰਕਾਰ ਕੋਲੇ ਜਾਣ ਦਾ ਹੀ ਕੋਈ ਮਤਲਬ ਨਹੀਂ ਸੀ। ਜਦੋਂ ਪੰਜਾਬ ਸਰਕਾਰ ਕੋਲੇ ਅਥਾਰਟੀ ਨਹੀਂ ਸੀ ਤਾਂ ਪੰਜਾਬ ਸਰਕਾਰ ਤੋਂ ਇਹਦੀ ਪਰਮਿਸ਼ਨ ਇੱਕ ਵੀ ਨਹੀਂ ਲਿੱਤੀ ਗਈ। ਹਰ ਇੱਕ ਸੀਐਲਯੂ 2008 ਤੇ 2011 ਦੇ ਵਿੱਚ ਵਿੱਚ ਇਹ ਸੀਐਲਯੂ ਹੋਏ ਆ, ਸਾਰੇ ਦੇ ਸਾਰੇ ਗਵਰਨਮੈਂਟ ਆਫ ਇੰਡੀਆ, ਉਸ ਵੇਲੇ ਦੀ ਯੂਪੀਏ ਦੀ ਸਰਕਾਰ, ਕਾਂਗਰਸ ਦੀ ਸਰਕਾਰ, ਉਹਦੇ ਤੋਂ ਲਿੱਤੇ ਗਏ ਹੈ। ਮੈਂ ਭਗਵੰਤ ਮਾਨ ਨੂੰ ਕਹਿੰਦਾ ਜਾ ਕੇ ਪੁੱਛ ਲਾ, ਹੁਣ ਤਾਂ ਭਾਈਵਾਲੀ ਹੈ, ਅਲਾਇੰਸ ਹੈ, ਬੈੱਡ ਫੈਲੋਜ਼ ਹੋ ਹੁਣ ਤਾਂ ਤੁਸੀਂ। ਪੁੱਛ ਜਾ ਕੇ ਉਸ ਵੇਲੇ ਦੀ ਯੂਪੀਏ ਦੀ ਸਰਕਾਰ ਨੂੰ, ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਸੀ, ਸਾਰੇ ਸੀਐਲਯੂਜ਼ ਉੱਥੋਂ ਹੋ ਕੇ ਆਏ ਆ। ਅੱਜ ਮੈਂ ਸੀਐਲਯੂਜ਼ ਦੀ ਕਾਪੀਆਂ ਲੈ ਕੇ ਆਇਆ ਆ। ਤਿੰਨ ਪਾਕਟਸ ਆਫ ਲੈਂਡ ਹੈ ਜਿਹੜੇ ਉਹ ਮੈਂਸ਼ਨ ਕਰ ਰਿਹਾ ਸੀ, ਤਿੰਨਾਂ ਦੇ ਸੀਐਲਯੂ ਭਾਰਤ ਸਰਕਾਰ, ਪਰਿਆਵਰਣ ਔਰ ਵਨ ਮੰਤਰਾਲੇ, ਆ ਪਹਿਲਾ ਸੀਐਲਯੂ ਜੀ, ਸ਼੍ਰੀ ਕ੍ਰਿਸ਼ਨ ਸਹਿਰਾਵਤ ਉਸ ਵੇਲੇ ਦਾ ਅਫਸਰ ਸੀ। 11 ਤਰੀਕ ਹੈ ਜੀ 11/1/2012। ਆ ਇੱਕ ਸੀਐਲਯੂ ਪਾਕਟ A ਤੇ ਪਾਕਟ B ਦਾ, ਸੌਰੀ, ਪਾਕਟ C ਦਾ, ਪਾਕਟ A ਤੇ ਪਾਕਟ B ਦਾ ਸੀਐਲਯੂ ਹੈ ਜੀ। ਇਹ ਅਕਤੂਬਰ 13 2008 ਤੇ ਇਹ ਵੀ ਕੋਈ ਮਿਸਟਰ ਸਬਰਵਾਲ ਉਸ ਵੇਲੇ Government of India, Ministry of Environment and Forest, Northern Region Office। ਇਹ ਤੁਸੀਂ ਪੜ੍ਹ ਸਕਦੇ ਹੋ। ਇਹ ਸਾਰੇ ਦਾ ਸਾਰਾ ਜਿੰਨੀ ਜ਼ਮੀਨ 20.8 ਏਕੜ ਇਹ ਗਿਣਾਉਂਦਾ, ਬਿਲਕੁਲ 20.8 ਏਕੜ, ਉਹਦਾ CLU Government of India, Ministry of Environment and Forest, New Delhi, ਇਹ ਉੱਥੋਂ ਹੋ ਕੇ ਆਏ ਆ। ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਸੋ ਤੁਸੀਂ ਕਹੋ ਕਿ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਤੇ, ਪੰਜਾਬ ਸਰਕਾਰ ਨੇ ਕੰਸੈਸ਼ਨਸ ਦਿੱਤੇ, ਇਹ ਵੀ ਬਿਲਕੁਲ ਝੂਠ, ਬਿਲਕੁਲ ਬੇਬੁਨਿਆਦ ਹੈ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਨੂੰ ਕਿ ਦਿਖਾਵੇ ਪੰਜਾਬ ਸਰਕਾਰ ਨੇ ਕਿੱਥੇ ਸੀਐਲਯੂ ਦਿੱਤਾ ਸੁਖਵਿਲਾਸ। ਦੂਜੀ ਗੱਲ, ਫਿਰ ਮੁੱਖ ਮੰਤਰੀ ਕਹਿੰਦਾ ਕਿ ਉਸ ਤੋਂ ਬਾਅਦ ਇਹ ਪਾਲਿਸੀ ਜਿਹੜੀ ਹੈ ਈਕੋ ਟੂਰਿਜ਼ਮ ਦੀ, ਉਹ ਸਕ੍ਰੈਪ ਕਰ ਦਿੱਤੀ ਗਈ। ਆਹ ਪਾਲਿਸੀ ਦੀ ਕਾਪੀ ਹੈ, ਅੱਜ ਵੀ ਐਗਜ਼ਿਸਟ ਕਰ ਰਹੀ ਹੈ ਟਿਲ ਡੇਟ। ਅੱਜ ਜਾ ਕੇ ਕੱਢ ਲਓ ਇੰਟਰਨੈਟ ਤੋਂ, ਪੰਜਾਬ ਸਰਕਾਰ ਦੀ ਵੈਬਸਾਈਟ ਤੋਂ ਤੁਹਾਨੂੰ ਇਹ ਪਾਲਿਸੀ ਮਿਲ ਜੂਗੀ। ਐਂਡ ਇਹ ਪਾਲਿਸੀ, ਵੈਸੇ ਸਾਰੀ ਪਾਲਿਸੀ ਤੁਸੀਂ ਪੜ੍ਹ ਲਓ, ਪਾਲਿਸੀ ਦੇ ਅਖੀਰ ਦੇ ਵਿੱਚ ਕੀ ਹੈ ਲਿਖਿਆ? "In general, the operational guidelines for this policy issued by Ministry of Tourism, Government of India would be followed." ਸੋ ਇਹ ਪਾਲਿਸੀ ਵੀ ਸਾਰੀ ਗਵਰਨਮੈਂਟ ਆਫ ਇੰਡੀਆ the policy ਹੈ, ਟੂਰਿਜ਼ਮ ਮਿਨਿਸਟਰੀ ਦੀ ਪਾਲਿਸੀ ਹੈ, ਅੱਜ ਵੀ ਐਗਜ਼ਿਸਟ ਕਰਦੀ ਹੈ। ਸੋ ਜਿਹੜੀ ਭਗਵੰਤ ਮਾਨ ਕਹਿੰਦਾ ਕਿ ਕੈਬਨਿਟ ਨੇ ਇਹਨਾਂ ਨੂੰ ਪਰਮਿਸ਼ਨ ਦੇਣ ਤੋਂ ਬਾਅਦ ਸਕ੍ਰੈਪ ਕਰਤੀ, ਮੈਂ ਚੈਲੰਜ ਕਰਦਾ ਉਹਨੂੰ, ਉਸ ਕੈਬਨਿਟ ਦੇ ਮਿੰਟਸ ਹੈ ਜਿਹੜੇ ਉਹ ਜਨਤਕ ਕਰੇ। ਕੈਬਨਿਟ ਦੇ ਵਿੱਚ ਤਾਂ ਹਰ ਇੱਕ ਚੀਜ਼, ਹਰ ਇੱਕ ਲਫ਼ਜ਼ ਰਿਕਾਰਡ ਹੁੰਦਾ ਹੈ। ਪਬਲਿਕ ਕਰੇ ਕਿ ਕਿਹੜੀ ਪਾਲਿਸੀ ਉਸ ਵੇਲੇ ਇਸ ਸੀਐਲਯੂ ਤੋਂ ਬਾਅਦ ਸਕ੍ਰੈਪ ਕੀਤੀ ਗਈ। ਇਹ ਪਹਿਲਾ ਐਲੀਗੇਸ਼ਨ ਸੀ। ਦੂਜਾ ਐਲੀਗੇਸ਼ਨ ਸੀ ਭਗਵੰਤ ਮਾਨ ਦਾ ਕਿ ਮੈਟਰੋ ਇਕੋ ਗ੍ਰੀਨਸ, ਜਿਹੜੀ ਸੁਖਵਿਲਾਸ ਦੀ ਹੋਲਡਿੰਗ ਕੰਪਨੀ ਹੈ, ਉਹਨੂੰ ਟੈਕਸ ਇਨਸੈਂਟਿਵਸ ਦਿੱਤੇ ਗਏ ਇੱਕ ਪਾਲਿਸੀ ਰਾਹੀਂ, ਇਨਵੈਸਟਮੈਂਟ ਪਾਲਿਸੀ ਰਾਹੀਂ ਟੈਕਸ ਇਨਸੈਂਟਿਵਸ ਦਿੱਤੇ ਗਏ ਤੇ ਉਹ ਜਿਹੜੀ ਪਾਲਿਸੀ ਹੈ ਉਦੋਂ ਬਾਅਦ ਰਿਵੋਕ ਕਰ ਦਿੱਤੀ ਗਈ। ਕੇਵਲ ਤੇ ਕੇਵਲ ਸੁਖਵਿਲਾਸ ਨੂੰ ਇਨਸੈਂਟਿਵ ਦੇਣ ਵਾਸਤੇ ਉਹ ਇੱਕ ਪਾਲਿਸੀ ਬਣਾਈ ਗਈ ਸੀ। ਇਹ ਦੂਜਾ ਐਲੀਗੇਸ਼ਨ ਸੀ ਉਹਦਾ।
ਮੈਂ ਇਹਦਾ ਵੀ ਜਵਾਬ ਦੇ ਦਿਆਂ। ਜਿਹੜੇ ਇਨਸੈਂਟਿਵਸ ਕਿਸੇ ਵੀ ਇੰਡਸਟਰੀ ਨੂੰ ਸੂਬੇ ਦੇ ਵਿੱਚ ਜਿਹੜੀ ਲੱਗਦੀ ਹੈ, ਕੋਈ ਵੀ ਇੰਡਸਟਰੀ ਹੋਵੇ, ਹੋਟਲ ਇੰਡਸਟਰੀ ਹੋਵੇ, ਮੈਨੂਫੈਕਚਰਿੰਗ ਇੰਡਸਟਰੀ ਹੋਵੇ, ਸਰਵਿਸ ਇੰਡਸਟਰੀ ਹੋਵੇ, ਉਹ ਜਿਹੜੇ ਇਨਸੈਂਟਿਵਸ ਹੈ ਉਹ ਇਨਵੈਸਟ ਪੰਜਾਬ ਰਾਹੀਂ Punjab Board of Investment Promotion ਦਿੰਦਾ ਹੈ। ਉਹ ਇਨਵੈਸਟਮੈਂਟ ਪਾਲਿਸੀ ਜਿਹੜੀ ਹੈ 2013 ਦੇ ਵਿੱਚ ਬਣੀ ਸੀ ਤੇ ਅੱਜ ਵੀ ਐਗਜ਼ਿਸਟ ਕਰਦੀ ਹੈ। ਪਹਿਲਾਂ ਤਾਂ ਇਹਨੇ ਇੱਕ ਥਾਂ ਤੇ ਕਿਹਾ ਕਿ ਉਹ ਪਾਲਿਸੀ ਸਕ੍ਰੈਪ ਕਰਤੀ, ਫਿਰ ਅਖੀਰ ਦੇ ਵਿੱਚ ਕਹਿੰਦਾ ਹੈ ਕਿ ਨਹੀਂ, ਹੈਗੀ ਹੈ, ਪਰ ਉਹਦੇ ਵਿੱਚ ਕੁਝ ਅਮੈਂਡਮੈਂਟਸ ਕਰਤੀਆਂ। ਮੈਂ ਦੱਸਦਾ ਤੁਹਾਨੂੰ ਉਹਦੇ ਵਿੱਚ ਕੀ ਅਮੈਂਡਮੈਂਟਸ ਹੋਈਆਂ। ਉਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ। 2013 ਤੋਂ ਹੁਣ ਤੱਕ ਅਨੇਕਾਂ ਇੰਡਸਟਰੀਜ਼, ਇਹ ਤਾਂ ਕਹਿੰਦਾ ਨਾ ਕਿ ਕੱਲੇ ਸੁਖ ਵਿਲਾਸ ਨੇ ਉਹਦੇ ਚ ਲਿੱਤੀ ਹੈ ਬੈਨੀਫਿਟਸ, ਮੈਂ ਇੰਡਸਟਰੀਆਂ ਦੀ ਲਿਸਟ ਦੇਵਾਂਗਾ ਜਿਨ੍ਹਾਂ ਨੇ ਉਸ ਪਾਲਿਸੀ ਤਹਿਤ ਇਨਸੈਂਟਿਵ ਲਿੱਤੇ ਹੈ। ਤੇ ਜਿਹੜਾ ਬੰਦਾ ਕੋਈ ਵੀ ਇੰਡਸਟਰੀਲਿਸਟ, ਅੱਜ ਤੁਸੀਂ ਬੰਬੇ ਜਾਂਦੇ ਹੋ, ਤੁਸੀਂ ਬਾਹਰ ਵਿਦੇਸ਼ 'ਚ ਜਾਂਦੇ ਹੋ, ਇੰਡਸਟਰੀ ਨਾਲ ਗੱਲ ਕਰਨ ਜਾਂਦੇ ਹੋ ਕਿ ਸਾਡੇ ਸੂਬੇ 'ਚ ਆ ਕੇ ਇੰਡਸਟਰੀ ਲਾ, ਤੁਸੀਂ ਇਨਸੈਂਟਿਵ ਦਿੰਦੇ ਹੋ। ਮੈਂ ਅੱਜ ਦੀ ਇਹਨਾਂ ਦੀ 22 ਦੀ ਪਾਲਿਸੀ ਵੀ ਦਿਖਾਉਣਾ। ਸੋ ਉਹ ਪਾਲਿਸੀ ਜਿਹੜੀ ਹੈ ਉਹ ਅੱਜ ਵੀ ਐਗਜ਼ਿਸਟ ਕਰਦੀ ਹੈ ਜਿਹੜੀ ਇਹ ਗੱਲ ਕਰਦਾ ਆ। ਤਾਂ ਹੈਗੀ ਜੀ 2013 ਦੀ ਪਾਲਿਸੀ, ਠੀਕ ਹੈ ਜੀ। ਆ ਜਿਹੜੀ ਪਾਲਿਸੀ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਦਿੱਤੀ ਸੀ, ਜਿਹਦੇ 'ਚ SGST VAT ਦਾ ਇਹਨੇ ਜ਼ਿਕਰ ਕੀਤਾ ਸੀ, ਰਕਮ ਦੱਸੀ ਸੀ ਵੀ 84 ਕਰੋੜ, 85 ਕਰੋੜ। ਮੈਂ ਉਹਦੇ ਤੇ ਆਉਂਗਾ, ਪਰ ਕੇਰਾਂ ਮੈਂ ਪਾਲਿਸੀ ਤੇ ਗੱਲ ਕਰ ਰਿਹਾ ਜਿਹਦੇ ਚ SGST VAT exemption ਆ ਜਾਂਦਾ ਹੈ, ਇਲੈਕਟ੍ਰਿਸਿਟੀ ਡਿਊਟੀ ਦੀ ਗੱਲ ਆ ਜਾਂਦੀ ਹੈ ਤੇ ਲਗਜ਼ਰੀ ਟੈਕਸ ਵਗੈਰਾ ਉਹਦੀ ਐਗਜ਼ੈਂਪਸ਼ਨ ਦੀ ਗੱਲ ਆਉਂਦੀ ਹੈ। ਇਹਦੇ ਵਿੱਚ 2013 ਦੀ ਪਾਲਿਸੀ ਹੈ, 75% ਐਗਜ਼ੈਂਪਸ਼ਨ ਸੀ SGST VAT ਤੇ, ਇਲੈਕਟ੍ਰਿਸਿਟੀ ਡਿਊਟੀ ਤੇ 100% 10 ਸਾਲਾਂ ਵਾਸਤੇ, ਇਲੈਕਟ੍ਰਿਸਿਟੀ ਡਿਊਟੀ ਤੇ, ਇਲੈਕਟ੍ਰਿਸਿਟੀ ਬਿੱਲ ਤੇ ਨਹੀਂ। ਤੀਜੀ ਗੱਲ ਆ ਜਿਹੜੀ ਲਗਜ਼ਰੀ ਟੈਕਸ ਵਗੈਰਾ ਉਹ 10 ਸਾਲ ਵਾਸਤੇ 75%। ਆ 2022 ਦੀ ਪਾਲਿਸੀ ਹੈ। ਆ ਮੁੱਖ ਮੰਤਰੀ ਦੀ ਫੋਟੋ ਵੇਖ ਲਓ ਤੁਸੀਂ, ਆਹੀ ਹੈ ਨਾ ਨਟਵਰ ਲਾਲ? ਮੈਂ ਗਲਤ ਪਾਲਿਸੀ ਤਾਂ ਨਹੀਂ ਨਾ ਦਿਖਾ ਰਿਹਾ? ਤੇ ਇਹਦੇ ਚ ਪਹਿਲੀ ਦੋ ਲਾਈਨਾਂ ਚ ਕੀ ਕਹਿੰਦਾ ਹੈ? Message from Chief Minister Punjab. It is with great pride and enthusiasm that I present the new industrial and business development policy of 2022 of Punjab. ਹੁਣ ਇਹਦੇ ਵਿੱਚ ਕੀ ਕੰਸੈਸ਼ਨਸ ਹੈ ਆ ਵੇਖੋ। ਜਿੱਥੇ SGST ਦੀ ਰੀਇੰਬਰਸਮੈਂਟ ਦੀ ਗੱਲ ਹੈ, 100% ਰੀਇੰਬਰਸਮੈਂਟ ਫॉर 15 ਇਅਰਸ। ਇਸ ਪਾਲਿਸੀ 'ਚ ਤਾਂ 75% ਫॉर 10 ਇਅਰਸ ਹੈ ਨਾ, ਜਿਹਦੇ ਤਹਿਤ ਸੁਖ ਵਿਲਾਸ ਦਾ ਹੋਟਲ ਬਣਿਆ। ਹੁਣ ਤਾਂ ਤੁਸੀਂ 100% ਦੇ ਰਹੇ ਹੋ, 15 ਸਾਲਾਂ ਵਾਸਤੇ ਦੇ ਰਹੇ ਹੋ। ਫਿਰ ਅਗਲੀ ਆ ਗਈ Exemption from electricity duty, 100% exemption for 15 years। ਇਹਦੇ ਵਿੱਚ ਵੀ 10 ਸਾਲ ਵਾਸਤੇ ਐਗਜ਼ੈਂਪਸ਼ਨ ਹੈ, ਤੁਸੀਂ ਤਾਂ ਉਹ ਵੀ ਵਧਾਤੀ। ਤੀਜੀ ਗੱਲ, ਐਕਸਟਰਾ ਤੁਸੀਂ ਇਹਦੇ ਵਿੱਚ ਪਾਤਾ ਰੀਇੰਬਰਸਮੈਂਟ ਆਫ CLU, 100% CLU ਤੇ ਜਿਹੜਾ ਖਰਚਾ ਆਊਗਾ ਉਹ ਰੀਇੰਬਰਸ ਹੋਊਗਾ। Exemption from stamp duty, 100% stamp duty exemption ਦੇਤੀ। ਇਹ ਤੁਸੀਂ ਐਕਸਟਰਾ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਆ ਜਿਹੜੀ ਤੁਹਾਡੀ ਇਨਵੈਸਟਮੈਂਟ ਪਾਲਿਸੀ ਹੈ। ਮੈਂ ਪਰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ ਕਿ ਤੁਸੀਂ ਚੀਜ਼ਾਂ ਇੰਨੀਆਂ ਵਧਾਤੀਆਂ ਇਸ ਪਾਲਿਸੀ ਦੇ ਵਿੱਚ, ਇਸ ਦੇ ਬਾਵਜੂਦ ਵੀ ਪੰਜਾਬ 'ਚ ਇੰਡਸਟਰੀ ਕਿਉਂ ਨਹੀਂ ਆ ਰਹੀ? ਆਉਣਾ ਤਾਂ ਦੂਰ, ਪੰਜਾਬ 'ਚੋਂ ਇੰਡਸਟਰੀ ਛੱਡ ਛੱਡ ਕੇ ਯੂਪੀ ਤੇ ਬਿਹਾਰ 'ਚ ਜਾ ਰਹੀ ਹੈ। 2.5 ਲੱਖ ਕਰੋੜ ਦੀ ਇਨਵੈਸਟਮੈਂਟ ਪੰਜਾਬ ਦੇ ਵਪਾਰੀਆਂ ਨੇ ਯੂਪੀ ਤੇ ਬਿਹਾਰ 'ਚ ਕਰ ਲਈ। ਇੰਨੇ ਇਨਸੈਂਟਿਵ ਤੁਸੀਂ ਦਿੱਤੇ, ਜਿਹੜੀ 2013 ਦੀ ਪਾਲਿਸੀ ਉਦੋਂ ਡਬਲ ਇਨਸੈਂਟਿਵ ਤੁਸੀਂ ਦੇਤੇ, ਤੇ ਫਿਰ ਵੀ ਨਹੀਂ ਆ ਰਿਹਾ। ਇੱਥੋਂ ਕਲੀਅਰ ਹੁੰਦਾ ਹੈ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਵਿੱਚ ਇਨਵੈਸਟਰ ਦਾ ਫੇਥ ਕਿੰਨਾ ਹੈ, ਜਾਂ ਮੈਂ ਕਹਾਂ ਲੈਕ ਆਫ ਫੇਥ ਕਿੰਨਾ ਹੈ। ਜਿਹੜੀ ਲੁੱਟ ਤੁਸੀਂ ਮਚਾਈ ਹੈ, ਤੁਹਾਡੇ ਪਰਿਵਾਰ ਨੇ ਮਚਾਈ ਹੈ, ਕਿਹਨੂੰ ਨਹੀਂ ਪਤਾ ਅੱਜ ਪਟਿਆਲੇ ਕੇਬਲ ਤੇ ਕੀ ਹੋਈ ਜਾਂਦਾ ਜੀ? ਕੌਣ ਕਰ ਰਿਹਾ? ਮੁੱਖ ਮੰਤਰੀ ਦਾ ਪਰਿਵਾਰ, ਸਾਰਾ ਪਟਿਆਲਾ ਇਸ ਗੱਲ ਨੂੰ ਗੱਲ ਕਰ ਰਿਹਾ। ਤੁਸੀਂ ਜਦੋਂ ਤੁਹਾਡੇ ਐਮਐਲਏ, ਮੰਤਰੀ, ਪਰਿਵਾਰ ਦੇ ਲੋਕ ਐਗਜ਼ਿਸਟਿੰਗ ਬਿਜ਼ਨੈਸਸ ਨੂੰ ਪੈ ਗਏ, ਤੇ ਫਿਰ ਤੁਸੀਂ ਕੀ ਆਸ ਕਰਦੇ ਹੋ ਇੱਥੇ ਕੋਈ ਬਿਜ਼ਨਸ ਕਰੂਗਾ ਆ ਕੇ? ਇਹ ਕੁਐਸਚਨ ਮਾਰਕ ਮੁੱਖ ਮੰਤਰੀ ਤੇ ਹੈ ਕਿ ਅੱਜ ਵੀ ਉਹ investment policy with added incentives ਮੌਜੂਦ ਹੈ, ਪਰ ਇੰਡਸਟਰੀ ਪੰਜਾਬ 'ਚ ਨਹੀਂ ਆ ਰਹੀ। ਇਹ ਦੂਜਾ ਸਵਾਲ ਸੀ ਜੀ ਮੁੱਖ ਮੰਤਰੀ ਦਾ, ਦੂਜਾ ਜਵਾਬ ਸੀ ਦੂਜੇ ਐਲੀਗੇਸ਼ਨ ਦਾ। ਤੀਜੀ ਗੱਲ ਮੁੱਖ ਮੰਤਰੀ ਨੇ ਕੀਤੀ, ਹਾਂ ਮੈਂ ਤੁਹਾਨੂੰ ਸੌਰੀ ਵਿੱਚ ਗੱਲ ਰਹਿ ਗਈ, ਮੁੱਖ ਮੰਤਰੀ ਨੇ ਇਹ ਵੀ ਗੱਲ ਕੀਤੀ ਕਿ ਉਹਦੇ ਤਹਿਤ ਕੇਵਲ ਸੁਖਵਿਲਾਸ ਨੇ ਬੈਨੀਫਿਟ ਲਿੱਤਾ ਜੀ ਉਸ policy the, it was only for Sukhvilas. ਮੈਂ ਕੇਵਲ ਮੋਹਾਲੀ ਡਿਸਟ੍ਰਿਕਟ ਦੀ ਇੰਡਸਟਰੀ ਜਿਹੜੀ ਉਸ ਪਾਲਿਸੀ ਤਹਿਤ ਬੈਨੀਫਿਟ ਲੈ ਰਹੀ ਹੈ ਅੱਜ ਵੀ, ਮੈਂ ਉਹਦੀ ਲਿਸਟ ਲੈ ਕੇ ਆਇਆ, ਕੇਵਲ ਮੋਹਾਲੀ ਡਿਸਟ੍ਰਿਕਟ ਦੀ ਹੈ। 8 ਹੋਟਲ ਹੈ ਜੀ, 56 ਇੰਡਸਟਰੀਜ਼ ਹੈਗੀਆਂ। ਆ ਲਿਸਟ ਹੈ, ਲੈ ਜਿਓ ਜਾਣ ਲੱਗੇ। ਤੇ ਮੁੱਖ ਮੰਤਰੀ ਨੂੰ ਇਸ ਵੇਲੇ ਤਾਂ ਤੁਹਾਨੂੰ ਮਿਲਣਾ ਨਹੀਂ, ਠੰਡ ਦਾ ਵੀ ਮੌਸਮ ਹੈ, ਕਣੀਆਂ ਵੀ ਪੈ ਰਹੀਆਂ, ਤੇ ਖੈਰ ਇਸ ਵੇਲੇ ਉਹਦੇ ਨਾਲ ਕੋਈ ਗੱਲ ਕਰਨ ਦਾ ਫਾਇਦਾ ਵੀ ਨਹੀਂ ਹੁੰਦਾ। ਕੱਲ ਨੂੰ ਕਿਸੇ ਉਹਦੇ ਅਫਸਰ ਨੂੰ ਜ਼ਰੂਰ ਜਾ ਕੇ ਇਹ ਚੀਜ਼ ਦਿਖਾਇਓ ਜੇ। ਮੈਂ 8 ਹੋਟਲ ਤੁਹਾਨੂੰ ਦੱਸ ਦੇਣਾ, ਜਿਹਦੇ 'ਚ ਆ ਮੈਟਰੋ ਇਕੋ ਗ੍ਰੀਨ ਵੀ ਹੈ ਸੁਖਵਿਲਾਸ ਵਾਲਾ। ਸੁਖਵਿਲਾਸ ਤੋਂ ਇਲਾਵਾ 7 ਹੋਰ ਹੋਟਲ, 56 ਹੋਰ ਇੰਡਸਟਰੀਜ਼ ਉਸੇ ਪਾਲਿਸੀ ਤਹਿਤ ਇਹ ਬੈਨੀਫਿਟਸ ਲੈ ਰਹੀਆਂ। ਇਹ ਕੇਵਲ ਮੋਹਾਲੀ ਡਿਸਟ੍ਰਿਕਟ ਹੈ, ਬਾਕੀ ਦੇ ਪੰਜਾਬ ਦੀ ਲਿਸਟ ਇਸ ਤੋਂ ਵੱਖ ਹੈ। ਜੋ ਮੈਨੂੰ ਅਫਸਰਾਂ ਨੇ ਦੱਸਿਆ, 600 ਇੰਡਸਟਰੀ ਹੈ ਪੰਜਾਬ ਦੇ ਵਿੱਚ ਜਿਹੜੀ ਉਹਦਾ ਬੈਨੀਫਿਟ ਲੈ ਰਹੀ। ਤੁਹਾਨੂੰ ਲਿਸਟ ਇਨਵੈਸਟ ਪੰਜਾਬ ਤੋਂ ਮਿਲ ਜੂਗੀ।
ਤੀਜਾ, ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਕਿ ਇੱਕ ਸੜਕ ਬਣੀ, ਮੈਂ ਉਹਦੇ ਲਫ਼ਜ਼ ਹੀ ਰਿਪੀਟ ਕਰਦਾ ਕਿ ਜਿਹੜਾ ਇਹਨਾਂ ਦਾ ਇੱਟਾਂ ਵਾਲਾ ਹੋਟਲ ਹੈ ਨਾ, ਜਿਹੜੀ ਬਿਲਡਿੰਗ ਹੈ, ਉੱਥੋਂ ਟੈਂਟ ਵਾਲੇ ਪਾਸੇ ਨੂੰ ਜਿਹੜੀ ਸੜਕ ਜਾਂਦੀ ਹੈ, ਉਹ ਸੜਕ ਹੋਟਲ ਵਰਤਦਾ ਹੈ ਤੇ ਉਹ ਪੰਜਾਬ ਦੇ ਖਜ਼ਾਨੇ ਦੇ ਪੈਸੇ ਨਾਲ ਬਣੀ। ਹੁਣ ਮੈਂ ਮੁੱਖ ਮੰਤਰੀ ਨੂੰ ਇਗਨੋਰੈਂਟ ਕਵਾਂ, ਮੂਰਖ ਕਵਾਂ ਕਿ ਹੈਬਿਚੁਅਲ ਲਾਇਰ ਕਵਾਂ, ਆਦਤਨ ਜਿਹਨੂੰ ਆਦਤ ਹੁੰਦੀ ਹੈ ਝੂਠ ਬੋਲਣ ਦੀ, ਉਹ ਜਿਹੜੀ ਸੜਕ ਦਾ ਮੁੱਖ ਮੰਤਰੀ ਜ਼ਿਕਰ ਕਰ ਰਿਹਾ ਹੈ, ਉਹ 68 ਲੱਖ 12 ਹਜ਼ਾਰ ਰੁਪਏ 'ਚ ਸੜਕ ਬਣੀ ਹੈ। 68 ਲੱਖ 12 ਹਜ਼ਾਰ ਸੁਖ ਵਿਲਾਸ ਨੇ ਜਾਂ ਮੈਟਰੋ ਇਕੋ ਗ੍ਰੀਨ ਨੂੰ ਕਹਿ ਦਈਏ ਆਪਾਂ, ਮੰਡੀ ਬੋਰਡ ਨੂੰ ਬਾਈ ਚੈੱਕ ਜਮ੍ਹਾਂ ਹੋਏ ਆ ਉਹ ਪੈਸੇ 2013। ਆ ਚਿੱਠੀ ਹੈ ਮੰਡੀ ਬੋਰਡ ਦੀ। ਇੱਕ ਇੱਕ ਰੁਪਈਆ ਉਸ ਸੜਕ ਦਾ, ਇਹ ਅੱਜ ਦੇ ਹੁਕਮਰਾਨਾਂ ਵਰਗੇ ਹੁੰਦੇ ਨਾ ਤੇ ਇਹਨਾਂ ਨੇ ਕਹਿਣਾ ਸੀ ਅਸੀਂ ਸਰਕਾਰ ਹੈ, ਜਿਵੇਂ ਇਹਨਾਂ ਦੇ ਵੀ ਕਈ ਹੈਗੇ ਨਾ ਲੀਡਰ, I am government, ਸਰਕਾਰ ਦੇ ਪੈਸੇ ਨਾਲ ਬਣਾਉਂਦੇ। 100 ਜਸਟੀਫਿਕੇਸ਼ਨਸ ਹੋ ਜਾਂਦੀਆਂ ਸਰਕਾਰ ਦੇ ਪੈਸੇ ਨਾਲ ਬਣਾਉਣ ਦੀਆਂ, ਪਰ ਇੱਕ ਇੱਕ ਰੁਪਈਆ ਮੈਟਰੋ ਇਕੋ ਗ੍ਰੀਨ ਨੇ 68 ਲੱਖ 12 ਹਜ਼ਾਰ ਜਿਹੜੀ ਹੋਟਲ ਦੀ ਮੇਨ ਬਿਲਡਿੰਗ ਤੋਂ ਟੈਂਟਸ ਵੱਲ ਨੂੰ ਜਿਹੜੀ ਸੜਕ ਜਾਂਦੀ ਹੈ, ਉਹਦਾ ਪੰਜਾਬ ਮੰਡੀ ਬੋਰਡ ਨੂੰ ਜਮ੍ਹਾਂ ਕਰਾਇਆ। ਹੁਣ ਆ ਜਾਓ ਚੌਥੀ ਐਲੀਗੇਸ਼ਨ ਤੇ ਮੁੱਖ ਮੰਤਰੀ ਦੀ। ਉਹ ਕਹਿੰਦਾ ਜੀ 108 ਕਰੋੜ। ਅੱਜ ਇੱਕ ਇਹਨਾਂ ਦਾ ਉਹ ਮੈਂ ਵੇਖਿਆ, ਉਹਨੂੰ ਸੰਘ ਤਾਂ ਬਹੁਤ ਪਾੜਦਾ ਰੋਜ਼ ਉਹ, ਪਰ ਮੁੱਖ ਮੰਤਰੀ ਬਣਾਉਂਦਾ ਕੁਛ ਨਹੀਂ ਉਹਨੂੰ। 108 ਕਰੋੜ ਨੂੰ ਵੱਡਾ, ਹੋਰ ਵੱਡਾ ਦਿਖਾਉਣ ਵਾਸਤੇ, ਬਹੁਤ ਵੱਡੀ ਰਕਮ ਹੈ, ਹੋਰ ਵੱਡਾ ਦਿਖਾਉਣ ਵਾਸਤੇ 1 ਅਰਬ 8 ਲੱਖ। ਮੈਨੂੰ ਤਾਂ ਐ ਸੀ, ਉਹ ਮੈਂ ਲਾਲੂ ਯਾਦਵ ਦੀ ਇੱਕ ਰੀਲ ਵੇਖੀ ਸੀ, ਕਹਿੰਦਾ ਸੀ "धीरे बोलिए, नस ना फट जाए यहां से कहीं।" ਇਹ ਨਸ ਫਟਣ ਵਾਲਾ ਹਾਲ ਨਾ ਹੋ ਜੇ ਕਿਤੇ ਇਹਨਾਂ ਦਾ। ਜਿਹੜੀ ਇਹ ਕਹਿੰਦੇ ਨਾ 108 ਕਰੋੜ ਦੇ ਇਨਸੈਂਟਿਵ ਲੈ ਗਏ, ਲੁੱਟ ਕੇ ਲੈ ਗਏ, ਅੱਜ ਮੈਂ ਉਹਦੇ ਤੇ ਮੁੱਖ ਮੰਤਰੀ ਨੂੰ ਚੈਲੰਜ ਕਰਨ ਆਇਆ। ਜੇ ਬੰਦਾ ਹੈ ਨਾ, ਅੱਜ ਮੈਂ ਪੰਜਾਬੀ 'ਚ ਗੱਲ ਕਰੂੰਗਾ, ਜੇ ਬੰਦਾ ਹੈ ਤਾਂ ਫਿਰ ਇਹ ਚੈਲੰਜ ਕਬੂਲ ਕਰ। ਅੱਜ ਪਹਿਲੀ ਗੱਲ ਮੁੱਖ ਮੰਤਰੀ ਨੇ ਕਹੀ ਕਿ ਇਹਨਾਂ ਨੇ ਜੀ SGST ਤੇ ਵੈਟ ਦਾ 85 ਕਰੋੜ 84 ਲੱਖ ਰੁਪਈਆ ਆ ਸੀ, ਮੁੱਖ ਮੰਤਰੀ ਨੇ ਕੱਲ੍ਹ ਇਹ ਦਿੱਤੀ ਹੈ ਚਿੱਠੀ, 85 ਕਰੋੜ 84 ਲੱਖ ਰੁਪਈਆ ਵੈਟ ਦੇ ਤਹਿਤ ਇਹਨਾਂ ਨੇ ਸਰਕਾਰ ਤੋਂ ਇਨਸੈਂਟਿਵ ਰਿਫੰਡ ਲੈ ਲਿਆ।
Subscribe to One India channel and never miss an update.